ਹੈਲੋ ਫਰੈਂਡਸ, ਕਿਵੇਂ ਹੋ ਸਾਰੇ? ਠੀਕ ਠਾਕ ਹੋਵੋਗੇ? ਆਪਣੇ ਚੈਨਲ ਤੇ ਤੁਹਾਡਾ ਸਵਾਗਤ ਆ। ਉਮੀਦ ਕਰਦੇ ਤੁਸੀਂ ਸਾਰੇ ਵਧੀਆ ਹੋਵੋਗੇ ਤੇ ਚੜ੍ਹਦੀ ਕਲਾ ਵਿੱਚ ਹੋਵੋਗੇ, ਤੇ ਆਪਾਂ ਵੀ ਠੀਕ ਠਾਕ ਆ ਬਈ। ਮੀਂਹ ਬਹੁਤ ਪੈ ਗਿਆ, ਤੇ ਕਿਹਦੇ ਕਿਹਦੇ ਪਿੰਡ ਮੀਂਹ ਪੈ ਗਿਆ, ਕਿੱਥੇ ਕਿੱਥੇ ਪੈ ਗਿਆ, ਕਮੈਂਟਾਂ 'ਚ ਜ਼ਰੂਰ ਦੱਸਿਓ, ਠੀਕ ਆ? ਮੌਸਮ ਥੋੜਾ ਜਿਹਾ ਜਿਹੜਾ ਹੁਣ ਦੋ ਤਿੰਨ ਦਿਨ ਤਾਂ ਚੇਂਜ ਰਹੂਗਾ। ਚਲ ਵੈਸੇ ਗਰਮੀ ਤਾਂ ਹੈਗੀ ਆ, ਪਰ ਦੋ ਤਿੰਨ ਦਿਨ ਚੇਂਜ ਰਹੂਗਾ ਵੀ ਪਸੀਨਾ ਥੋੜਾ ਜਿਹਾ ਘੱਟ ਆਉਂਦਾ। ਨਹੀਂ ਇੰਨੀ ਜ਼ਿਆਦਾ ਗਰਮੀ ਹੋਈ ਪਈ ਸੀ, ਬਹੁਤ ਜ਼ਿਆਦਾ ਗਰਮੀ ਹੋਈ ਪਈ ਸੀ। ਤੇ ਚਲੋ ਜਿਹੜੇ ਤਾਂ ਵਿਹਲੇ ਵੂਹਲੇ ਰਹਿੰਦੇ ਆ ਵਿਚਾਰੇ, ਉਹਨਾਂ ਨੂੰ ਤਾਂ ਵਧੀਆ ਠੀਕ ਆ, ਉਹਨਾਂ ਨੂੰ ਤਾਂ ਨਹੀਂ ਲੱਗਦੀ ਹੋਣੀ, ਪਰ ਜਿਹੜੇ ਕੋਈ ਕੰਮ ਕਰਦੇ ਆ ਉਹਨਾਂ ਲਈ ਬਹੁਤ ਜ਼ਿਆਦਾ ਗਰਮੀ ਸੀ। ਝੋਨੇ ਦਾ ਵੀ ਚਲ ਠੀਕ ਆ, ਝੋਨੇ ਵਾਸਤੇ ਵੀ, ਕਿਉਂਕਿ ਪਾਣੀ ਨਹੀਂ ਖੜਦਾ ਸੀ ਝੋਨੇ 'ਚ, ਇੰਨੀ ਜ਼ਿਆਦਾ ਗਰਮੀ ਹੋਈ ਪਈ ਸੀਗੀ। ਤੇ ਚਲੋ ਹੁਣ ਥੋੜੀ ਜਿਹੀ ਰਾਹਤ ਮਿਲੀ ਆ ਆਪਣੇ ਵਰਗੇ ਕਿਸਾਨਾਂ ਨੂੰ ਵੀ। ਤੇ ਚਲੋ ਜੀ ਠੀਕ ਆ, ਆਪਾਂ ਨੇ ਅੱਜ ਦੀ ਵੀਡੀਓ ਹੈਗੀ ਹੈ ਜਿਹੜੀ, ਉਹ ਹੈਗੀ ਆ ਸਕਿਨ ਨਾਲ ਹੀ ਰਿਲੇਟਡ, ਬਿਊਟੀ ਨਾਲ ਹੀ ਰਿਲੇਟਡ, ਠੀਕ ਆ। ਤੇ ਇਹ ਹੈ ਸਪੈਸ਼ਲੀ ਗਰਮੀ ਲਈ ਆ, ਠੀਕ ਆ। ਤੇ ਇਹ ਆਪਾਂ ਅੱਜ ਤੁਹਾਨੂੰ ਇੱਕ ਨਾਰਮਲ ਜੀ ਛੋਟੀ ਜੀ ਕਲੀਨਜਿੰਗ ਹੀ ਦੱਸਾਂਗੇ, ਜਿਹਦੇ ਨਾਲ ਤੁਸੀਂ ਆਪਦੀ ਸਕਿਨ ਆ ਜਿਹੜੀ ਕਿਵੇਂ ਕਲੀਨ ਕਰ ਸਕਦੇ ਆ, ਜੇ ਕੋਈ ਮਤਲਬ ਕੋਈ ਕਾਸਮੈਟਿਕ ਚੀਜ਼ਾਂ ਜਿਹੜਾ ਨਹੀਂ ਲਾਉਂਦਾ, ਠੀਕ ਆ, ਉਸ ਲਈ ਆ ਇਹ। ਤੇ ਦੂਸਰੇ ਹਰ ਕੋਈ ਵੈਸੇ ਤਾਂ ਲਗਾ ਸਕਦਾ, ਪਰ ਕਈਆਂ ਨੂੰ ਚੀਜ਼ਾਂ ਜਿਵੇਂ ਕਾਸਮੈਟਿਕ ਕਲੀਨਜਿੰਗ ਵਗੈਰਾ ਕੋਈ ਨਹੀਂ ਕਰ ਸਕਦੇ ਹੁੰਦੇ ਤੇ ਉਹਨਾਂ ਨੂੰ ਸੂਟ ਨਹੀਂ ਕਰਦੀਆਂ, ਤਾਂ ਉਹ ਜਿਹੜੀ ਆਪਦੀ ਆ ਫੇਸ ਦੀ ਕਲੀਨਜਿੰਗ ਆ ਕਿਵੇਂ ਕਰ ਸਕਦੇ ਆ, ਘਰੇ ਜਿਹੜਾ ਫੇਸ ਆ ਕਲੀਨ ਕਿਵੇਂ ਕਰ ਸਕਦੇ ਆ, ਠੀਕ ਆ। ਜਿਹੜਾ ਇੱਕ ਆਪਾਂ ਰਾਤ ਨੂੰ ਵੀ ਆਪਦਾ ਫੇਸ ਆ ਜਿਹੜਾ ਉਹ ਕਲੀਨ ਕਰਕੇ ਪਿਆ ਕਰੋ, ਇਹ ਬਹੁਤ ਜ਼ਿਆਦਾ ਜ਼ਰੂਰੀ ਆ ਵੀ ਮੇਕਅਪ ਵਗੈਰਾ ਆਪਣੇ ਫੇਸ ਤੇ ਹੁੰਦੀ ਆ, ਡਸਟਿੰਗ ਵਗੈਰਾ ਹੁੰਦੀ, ਭਲਾ ਤੁਸੀਂ ਆਪਦੇ ਨਹਾਤੇ ਹੁੰਦੇ ਆ ਫੇਸ ਵਾਸ਼ ਵਗੈਰਾ ਸਾਬਣ ਨਾਲ, ਚਾਹੇ ਤੁਸੀਂ ਆਪਦਾ ਫੇਸ ਧੋਤਾ ਹੁੰਦਾ, ਪਰ ਜਿਹੜੀਆਂ ਦੂਸਰੀਆਂ ਚੀਜ਼ਾਂ ਜਿਹੜੀਆਂ ਆਪਾਂ ਨੂੰ ਸਕਿਨ ਨੂੰ ਜਿਨ੍ਹਾਂ ਦੀ ਜ਼ਰੂਰਤ ਆ, ਠੀਕ ਆ, ਇਹ ਤਾਂ ਕਾਸਮੈਟਿਕ 'ਚ ਆ ਜਾਂਦੀ ਆ ਫੇਸ ਵਾਸ਼ ਵਗੈਰਾ ਤੇ ਜਾਂ ਜਿਹੜੇ ਮਤਲਬ ਸੋਪ ਵਗੈਰਾ ਆਪਾਂ ਯੂਜ਼ ਕਰਦੇ ਆ, ਇਹ ਚੀਜ਼ਾਂ ਤਾਂ ਕੈਮੀਕਲ ਵਾਲੀਆਂ ਹੀ ਹੁੰਦੀਆਂ, ਇਹਨਾਂ 'ਚ ਥੋੜਾ ਬਹੁਤਾ ਤਾਂ ਕੈਮੀਕਲ ਹੁੰਦਾ ਹੀ ਹੁੰਦਾ ਚਾਹੇ, ਠੀਕ ਆ। ਤੇ ਕੈਮੀਕਲ ਤਾਂ ਹੁੰਦਾ ਹੀ ਹੁੰਦਾ ਇਹਨਾਂ ਚੀਜ਼ਾਂ, ਪਰ ਆਪਾਂ ਜਿਹੜੀਆਂ ਹੋਮ ਰੈਮਡੀ ਦਿੰਦੇ ਇਹਨਾਂ 'ਚ ਕੋਈ ਕੈਮੀਕਲ ਨਹੀਂ ਹੁੰਦਾ। ਆਪਾਂ ਘਰੇ ਪਈਆਂ ਆਪਣੀਆਂ ਘਰ ਦੀਆਂ ਚੀਜ਼ਾਂ ਨਾਲ ਹੀ ਦਿੰਦੇ ਹਾਂ, ਕਿਉਂਕਿ ਉਹਨਾਂ 'ਚ ਕੋਈ ਵੀ ਬਾਜ਼ਾਰ ਤੋਂ ਚੀਜ਼ ਲਿਆਉਣ ਵਾਲੀ ਨਹੀਂ ਹੁੰਦੀ। ਜਿਹੜੀ ਕੋਈ ਪੀਸ ਕੇ ਚੀਜ਼ ਪਾਉਣੀ ਉਹ ਵੀ ਆਪਾਂ ਆਪਣੇ ਘਰ ਤੋਂ ਹੀ ਪਾਉਣੀ ਆ। ਮੈਂ ਤਾਂ ਹਮੇਸ਼ਾ ਆਪਦੇ ਘਰੋਂ ਚੀਜ਼ ਬਣਾਉਣੀ ਆ ਤੇ ਘਰ ਦੀ ਯੂਜ਼ ਕਰਦੀ ਆ, ਕਿਉਂਕਿ ਸਕਿਨ ਆਪਣੀ ਇੰਨੀ ਕੁ ਜ਼ਿਆਦਾ ਫੇਸ ਦੀ ਤਾਂ ਬਹੁਤ ਜ਼ਿਆਦਾ ਹੀ ਇੰਨੀ ਜ਼ਿਆਦਾ ਮਤਲਬ ਹੁੰਦੀ ਹੈ ਨਾ ਸੌਫਟ, ਵੀ ਇੱਥੇ ਥੋੜੀ ਜਿਹਾ ਕੈਮੀਕਲ ਵਾਲਾ ਵੀ ਰਿਐਕਸ਼ਨ ਕਰ ਜਾਂਦਾ ਜੇ ਕਰਨਾ ਹੋਵੇ ਤਾਂ ਜਿਹਦੀ ਸਕਿਨ ਨੂੰ, ਠੀਕ ਆ। ਤੇ ਮੇਰੀ ਸਕਿਨ ਨੂੰ ਕੋਈ ਚੀਜ਼ ਨਹੀਂ ਸੂਟ ਕਰਦੀ, ਮੈਂ ਸਿਰਫ ਇਹੀ ਚੀਜ਼ਾਂ ਯੂਜ਼ ਕਰਦੀ ਆ। ਤੇ ਅੱਜ ਜਿਹੜੀ ਹੈਗੀ ਆ ਆਪਾਂ ਆਪਣਾ ਫੇਸ ਆ ਕਾਹਦੇ ਨਾਲ ਕਲੀਨ ਕਰ ਸਕਦੇ ਆ, ਸਭ ਤੋਂ ਬੈਸਟ ਆ ਜਿਹੜਾ ਕਲੀਨਰ ਆ ਆਪਣੇ ਫੇਸ ਲਈ, ਉਹ ਹੈਗਾ Raw Milk, ਕੱਚਾ ਦੁੱਧ ਸਭ ਤੋਂ ਬੈਸਟ ਆ। ਜਿੰਨੇ ਮਰਜ਼ੀ ਤੁਸੀਂ ਮਹਿੰਗੇ ਫੇਸ ਵਾਸ਼ ਵਗੈਰਾ, ਜਿੰਨੀ ਜਿਹੜੀ ਮਰਜ਼ੀ ਤੁਸੀਂ ਸੋਪ ਨਾਲ ਆਪਦਾ ਫੇਸ ਧੋਣੇ ਆ, ਪਰ ਜੇ ਤੁਸੀਂ ਕੱਚੇ ਦੁੱਧ ਨਾਲ ਆਪਦਾ ਫੇਸ ਆ ਜਿਹੜਾ ਕਲੀਨ ਕਰਨਾ ਸ਼ੁਰੂ ਕਰਤਾ, ਉਹਦੀ ਕਲੀਨਜਿੰਗ ਕਰਨੀ ਸ਼ੁਰੂ ਕਰਤੀ ਆਪਦੇ ਫੇਸ ਦੀ, ਤਾਂ ਤੁਹਾਨੂੰ ਰਿਜ਼ਲਟ ਆ ਜਿਹੜਾ ਉਸ ਤੋਂ ਕਿਤੇ ਦੁੱਗਣਾ ਮਿਲੂਗਾ।
ਇਹ ਚੀਜ਼ ਤੁਸੀਂ ਕਰਕੇ ਦੇਖ ਲਿਓ, ਚਾਹੇ ਹਫਤਾ ਦਸ ਦਿਨ ਲਗਾਤਾਰ ਇਹ ਚੀਜ਼ ਨੂੰ ਕਰਕੇ ਦੇਖ ਲਿਓ, ਤੁਹਾਨੂੰ ਫਰਕ ਐਟੋਮੈਟਿਕਲੀ ਪਤਾ ਲੱਗੂਗਾ ਆਪਣੇ ਆਪ ਨੂੰ ਚ, ਠੀਕ ਆ। ਤੇ ਇਹਦੇ ਨਾਲ ਆਪਾਂ ਕਿਵੇਂ ਕਲੀਨ ਕਰਨਾ ਆਪਦਾ ਫੇਸ ਆ ਜਿਹੜਾ ਕਿ ਰਾਤ ਨੂੰ ਜਦੋਂ ਆਪਾਂ ਸੌਂਦੇ ਆ, ਠੀਕ ਆ, ਜਦੋਂ ਆਪਣੇ ਫੇਸ ਤੇ ਕੁਛ ਨਾ ਕੁਛ ਤਾਂ ਲੱਗਿਆ ਹੀ ਹੁੰਦਾ, ਥੋੜ੍ਹੀ ਬਹੁਤੀ ਡਸਟ ਜਿਹੜੀ ਇਹ ਚੀਜ਼ ਆ ਨਾ, ਜਿਹੜਾ ਦੁੱਧ ਆ, ਇਹ ਆਪਣੀ ਸਕਿਨ ਦੇ ਉੱਪਰੋਂ ਨਹੀਂ ਸਾਫ਼ ਕਰਦਾ, ਸਿਰਫ ਅੰਦਰੋਂ ਤੱਕ ਸਾਫ਼ ਕਰਦਾ, ਆਪਣੀ ਅੰਦਰੋਂ ਡਸਟਿੰਗ ਕੱਢਦਾ। ਤਾਂ ਤੁਸੀਂ ਕੀ ਕਰਨਾ, ਥੋੜ੍ਹਾ ਜਿਹਾ ਕੱਚਾ ਦੁੱਧ ਲੈ ਲੈਣਾ, ਦੁੱਧ ਆ ਜਿਹੜਾ ਕੱਚਾ ਹੀ ਲਿਓ, ਠੀਕ ਆ। ਆਹ ਦੇਖੋ ਆਪਾਂ ਇਹਦੇ 'ਚ ਲਿਆ ਹੋਇਆ, ਵੇਖੋ, ਠੀਕ ਆ। ਤੇ ਇਹ ਆਪਾਂ ਇੱਕ ਕਾਟਨ ਲਈ ਹੋਈ ਆ, ਕਾਟਨ ਨੂੰ ਤੁਸੀਂ ਉਹਦੇ 'ਚ ਕਰਨਾ ਡਿਪ। ਹਾਂਜੀ, ਇੱਕ ਕਮੈਂਟ ਆਇਆ ਸੀ ਆਪਣੀ ਵੀਡੀਓ ਤੇ ਵੀ ਰੰਗ ਗੋਰਾ ਕਰਨ ਲਈ, ਆਪਾਂ ਉਹਦੀ ਵੀਡੀਓ ਅਪਲੋਡ ਕੀਤੀ ਹੈ, ਤੁਸੀਂ ਉਹ ਚੀਜ਼ ਨੂੰ ਟਰਾਈ ਕਰਕੇ ਦੇਖੋ, ਤੁਹਾਡੇ ਤੇ ਤੁਹਾਡੇ ਜਿਹੜੀ ਫੇਸ ਦੀ ਸਕਿਨ ਆ ਜਿਹੜੀ ਐਟੋਮੈਟਿਕਲੀ ਚੇਂਜ ਹੋ ਜਾਊਗੀ, ਤੁਸੀਂ ਉਹ ਵਾਲੀ ਰੈਮਡੀ ਇਹ ਯੂਜ਼ ਕਰੋਗੇ, ਠੀਕ ਆ। ਤੇ ਪਰ ਕਰਨੀ ਤੁਹਾਨੂੰ ਦੱਸਿਆ ਵੀ ਕਰਨੀ ਹਰ ਇੱਕ ਚੀਜ਼ ਥੋੜ੍ਹੀ ਜਿਹੀ ਸਬਰ ਨਾਲ ਪੈਂਦੀ ਆ, ਇਹ ਨਾ ਕਿ ਸੋਚਿਆ ਕਰੋ ਵੀ ਤੁਸੀਂ ਇੱਕ ਦਿਨ ਲਾ ਲਈ, ਦੋ ਦਿਨ ਲਾ ਲਈ, ਫਰਕ ਨਹੀਂ ਪਿਆ, ਠੀਕ ਆ। ਤੇ ਇੱਕ ਭੈਣ ਦਾ ਕਮੈਂਟ ਆਇਆ ਸੀ ਵੀ ਰਿੰਕਲਸ ਆ ਤੇ ਐਕਨੇ ਆ, ਉਹ ਕਹਿੰਦੇ ਸੀ ਸਾਡੇ ਫੋਰਹੈਡ ਤੇ ਹੈਗੀਆਂ ਫਾਈਨ ਲਾਈਨਸ, ਉਹਦੇ ਲਈ ਭੈਣੇ ਮਸਾਜ ਕਰਨੀ ਸ਼ੁਰੂ ਕਰਦੇ ਆ, ਆਪਾਂ ਵੀਡੀਓ ਵੀ ਅਪਲੋਡ ਕਰਤੀ ਆ ਉਹਦੀ। ਤੇ ਉਹਦੇ ਲਈ ਨਾ ਤੁਸੀਂ ਮਸਾਜ ਕਰਨੀ ਸ਼ੁਰੂ ਕਰ ਦਿਓ, ਤੁਸੀਂ ਆਪਦੇ ਫੇਸ ਤੇ ਇੱਕ ਦੋ ਐਕਸਰਸਾਈਜ਼ ਆਪਾਂ ਤੁਹਾਨੂੰ ਸਪੈਸ਼ਲ ਉਹਦੀ ਵੀਡੀਓ ਬਣਾ ਕੇ ਦੱਸ ਦਾਂਗੇ। ਇੱਕ ਦੋ ਐਕਸਰਸਾਈਜ਼ ਆ ਤੁਸੀਂ ਜਿਹੜੀਆਂ ਆਹ ਵਾਲੀਆਂ ਫਾਈਨਸ ਆ ਨਾ ਫੋਰਹੈਡ ਤੇ, ਉਹ ਪੂਰੀ ਤਰ੍ਹਾਂ ਰਿਮੂਵ ਹੋ ਜਾਂਦੀਆਂ ਬਸ ਦੋ ਤਿੰਨ ਮਿੰਟਾਂ, ਚਾਹੇ ਤੁਸੀਂ ਰਾਤ ਨੂੰ ਲਾ ਲਿਆ ਕਰੋ, ਚਾਹੇ ਦਿਨ ਨੂੰ ਲਾ ਲਿਆ ਕਰੋ, ਆਪਾਂ ਸਪੈਸ਼ਲ ਤੁਹਾਨੂੰ ਵੀਡੀਓ ਦੇ ਦਾਂਗੇ ਉਹਨਾਂ ਦੀ। ਤੇ ਇੱਕ ਤੁਸੀਂ ਆਇਲ ਦੀ ਮਸਾਜ ਕਰਨੀ ਸ਼ੁਰੂ ਕਰ ਦਿਓ, ਉਹ ਵੀ ਇੱਕ ਮਸਾਜ ਵੀ ਮਤਲਬ ਐਕਸਰਸਾਈਜ਼ ਨਾਲ ਹੀ ਹੋ ਜਾਂਦੀ ਆ ਉਹ, ਤੇ ਬਹੁਤ ਵਧੀਆ ਰਿਜ਼ਲਟ ਆ ਉਹਦਾ। ਤੁਸੀਂ ਕਰਨਾ ਸ਼ੁਰੂ ਕਰੋ, ਹੌਲੀ ਹੌਲੀ ਤੁਹਾਡੇ ਚਲੀਆਂ ਜਾਣਗੀਆਂ। ਐਂ ਤਾਂ ਨਹੀਂ ਕਹਿੰਦੇ ਵੀ ਅਸੀਂ ਇੱਕ ਅੱਧੇ ਦਿਨ 'ਚ ਚਲੀਆਂ ਜਾਣਗੀਆਂ, ਦੋ ਦਿਨਾਂ 'ਚ ਚਲੀਆਂ ਜਾਣਗੀਆਂ, ਪਰ ਚਲੀਆਂ ਜ਼ਰੂਰ ਜਾਣਗੀਆਂ ਉਹ ਜਿਹੜੀਆਂ ਇੱਥੇ ਤੁਹਾਡੇ ਲਾਈਨਸ ਬਣੀਆਂ ਹੋਣਗੀਆਂ, ਠੀਕ ਆ। ਤੇ ਇੱਕ ਟੈਨਸ਼ਨ ਆ ਜਿਹੜੀ ਘੱਟ ਲਿਆ ਕਰੋ ਮੇਰੀਆਂ ਭੈਣਾਂ, ਕੋਈ ਵੀ ਪ੍ਰੋਬਲਮ ਹੁੰਦੀ ਆ, ਕਿਉਂਕਿ ਆਪਾਂ ਜੇ ਉਹਦੀ ਟੈਨਸ਼ਨ ਲੈਂਦੇ ਆ ਉਹ ਪ੍ਰੋਬਲਮ ਸੋਲਵ ਤਾਂ ਨਹੀਂ ਹੁੰਦੀ, ਪਰ ਉਹਦਾ ਹੱਲ ਕੱਢਣ ਦੀ ਕੋਸ਼ਿਸ਼ ਕਰਿਆ ਕਰੋ, ਠੀਕ ਆ। ਟੈਨਸ਼ਨ ਨਾਲ ਜਿਹੜਾ ਆਪਣੇ ਫੇਸ ਤੇ ਸਭ ਤੋਂ ਪਹਿਲਾਂ ਅਸਰ ਆਪਣੇ ਫੇਸ ਤੇ ਦਿਖਣਾ ਸ਼ੁਰੂ ਹੁੰਦਾ ਜਦੋਂ ਕੋਈ ਵੀ ਆਪਾਂ ਨੂੰ ਟੈਨਸ਼ਨ ਹੁੰਦੀ ਹੈ, ਠੀਕ ਆ। ਉਸ ਤੋਂ ਬਾਅਦ ਆਪਣੇ ਸਰੀਰ ਤੇ ਅਸਰ ਦਿਖਦਾ ਆ, ਸਭ ਤੋਂ ਪਹਿਲਾਂ ਆਪਣੇ ਫੇਸ ਤੇ ਦਿਖਣਾ ਸ਼ੁਰੂ ਹੁੰਦਾ। ਚਾਹੇ ਤੁਸੀਂ ਇਹ ਚੀਜ਼ ਨੂੰ ਤੁਸੀਂ ਮਤਲਬ ਕਿਤੇ ਦੇਖ ਲਿਓ, ਕਿਸੇ ਵੀ ਮਤਲਬ ਆਪਦੀ ਲਾਈਫ 'ਚ, ਆਪਦੇ ਜੀਵਨ 'ਚ, ਆਪਦੇ ਆਸ-ਪਾਸ, ਆਪਦੇ ਆਂਢ ਗੁਆਂਢ, ਘਰੇ ਰਿਸ਼ਤੇਦਾਰੀ, ਜੇ ਕਿਸੇ ਦੀ ਕੋਈ ਪ੍ਰੋਬਲਮ ਆ ਚੱਲ ਰਹੀ ਆ ਤਾਂ ਉਹਦਾ ਮਤਲਬ ਜਿਵੇਂ ਨੋਰਮਲ ਤਾਂ ਪ੍ਰੋਬਲਮ ਚੱਲਦੀਆਂ ਹੀ ਰਹਿੰਦੀਆਂ, ਸਾਰਿਆਂ ਦੀ ਲਾਈਫ 'ਚ ਹੀ ਹੈਗੀਆਂ, ਪਰ ਜਿਹੜੀਆਂ ਕਈ ਵਾਰੀ ਇਹੋ ਜਿਹੀਆਂ ਵੀ ਕਈ ਵਾਰੀ ਇਹੋ ਜਿਹੀਆਂ ਟੈਨਸ਼ਨਾਂ ਹੁੰਦੀਆਂ ਵੀ ਉਹਨਾਂ ਦਾ ਅਸਰ ਆ ਜਿਹੜਾ ਆਪਣੇ ਫੇਸ 'ਤੇ ਸਭ ਤੋਂ ਪਹਿਲਾਂ ਦਿਖਣਾ ਸ਼ੁਰੂ।
ਠੀਕ ਆ। ਅਤੇ ਟੈਨਸ਼ਨਾਂ ਛੱਡ ਕੇ ਅਤੇ ਥੋੜ੍ਹਾ ਜਿਹਾ ਉਹਨਾਂ ਨੂੰ, ਕੋਈ ਗੱਲ ਨਹੀਂ, ਸਾਰਿਆਂ ਦੀਆਂ ਜ਼ਿੰਦਗੀ 'ਚ ਪ੍ਰੋਬਲਮ, ਫਿਰ ਜ਼ਿੰਦਗੀ ਕਾਹਦੀ ਹੋਈ ਜੇ ਆਪਾਂ ਨੂੰ ਕੋਈ ਦੁੱਖ ਸੁੱਖ ਆਏ ਨਾ, ਕਿਉਂਕਿ ਜੇ ਸੁੱਖ ਆ ਤਾਂ ਦੁੱਖ ਤਾਂ ਆਉਣਾ ਹੀ ਆਉਣਾ, ਤਾਂ ਉਹਦਾ ਵੀ ਹੱਲ ਕੱਢਣ ਦੀ ਕੋਸ਼ਿਸ਼ ਕਰਿਆ ਕਰੋ। ਟੈਨਸ਼ਨ ਨਾਲ ਕੁਛ ਨਹੀਂ ਹੁੰਦਾ, ਟੈਨਸ਼ਨ ਨਾਲ ਜਿਹੜਾ ਕਿ ਆਪਣਾ ਸਰੀਰ ਆ ਖਰਾਬ ਹੋ ਜਾਂਦਾ ਅਤੇ ਫਿਰ ਉਸ ਤੋਂ ਵੱਡੀ ਟੈਨਸ਼ਨ ਆ ਆਪਣੇ ਬੱਚੇ ਹੁੰਦੇ ਆ, ਆਪਣੀ ਫੈਮਿਲੀ ਹੁੰਦੀ ਆ, ਉਸ ਨੂੰ ਬਣ ਜਾਂਦੀ ਆ। ਅਤੇ ਇਸ ਕਰਕੇ ਥੋੜ੍ਹੀ ਬਹੁਤਾ ਤਾਂ ਚੱਲੀ ਜਾਂਦਾ ਰਹਿੰਦਾ, ਠੀਕ ਆ। ਅਤੇ ਚਲੋ ਜੀ, ਹੁਣ ਆਪਾਂ ਸ਼ੁਰੂ ਕਰਦੇ ਹਾਂ। ਆਪਾਂ ਕਰਨੀ ਸੀ ਕਲੀਨਜਿੰਗ। ਕਲੀਨਜਿੰਗ ਆ ਜਿਹੜੀ ਉਹ ਆਪਾਂ Raw Milk ਲਿਆ, ਇਹਦੇ 'ਚ ਆਪਾਂ ਕਾਟਨ ਡਿਪ ਕੀਤੀ ਹੈ। ਤੇ ਤੁਸੀਂ ਜਦੋਂ ਰਾਤ ਨੂੰ ਸੌਣਾ, ਠੀਕ ਆ, ਜਦੋਂ ਆਪਾਂ ਬਿਲਕੁਲ ਸੌਣਾ, ਚਾਹੇ ਤੁਸੀਂ ਨਹਾ ਕੇ ਆਪਦਾ ਫੇਸ ਆ ਜਿਹੜਾ ਧੋਤਾ ਹੋਇਆ, ਉਸ ਤੋਂ ਬਾਅਦ ਤੁਸੀਂ ਇਹ ਵਾਲੀ ਚੀਜ਼ ਨੂੰ ਅਪਲਾਉਣਾ ਅਪਣਾਈ ਕਰ ਅਪਲਾਈ ਕਰਨਾ, ਠੀਕ ਆ, ਐਵੇਂ ਕਰਕੇ। ਇਹ ਦੁੱਧ ਨਾ ਬਹੁਤ ਜ਼ਿਆਦਾ ਵਧੀਆ, ਇਹ ਕਈ ਤਰ੍ਹਾਂ ਦੀਆਂ ਪ੍ਰੋਬਲਮ ਖਤਮ ਕਰਦਾ, ਇਹ ਕਲਰ ਵੀ ਫੇਅਰ ਕਰਦਾ ਆਪਣਾ, ਠੀਕ ਆ। ਇਹ ਆਪਣਾ ਕਲਰ ਵੀ ਫੇਅਰ ਕਰਦਾ ਅਤੇ ਆਪਣੇ ਕੋਈ ਮਤਲਬ ਦਾਗ ਧੱਬੇ ਜਿਹੜੇ ਉਹ ਵੀ ਰਿਮੂਵ ਕਰਦਾ ਹੈਗਾ। ਐਂ ਨਹੀਂ ਹੈਗਾ ਵੀ ਤੁਸੀਂ ਮਤਲਬ ਇਹ ਸੋਚੋਗੇ ਵੀ ਇਹਦੇ ਨਾਲ ਕੁਛ ਨਾ, ਤੁਸੀਂ ਯੂਜ਼ ਕਰਕੇ ਦੇਖਿਓ, ਫਿਰ ਤੁਹਾਨੂੰ ਰਿਜ਼ਲਟ ਪਤਾ ਲੱਗੂ। ਕਿਉਂਕਿ ਛੋਟੇ ਹੁੰਦਿਆਂ ਨੂੰ ਤੁਹਾਨੂੰ ਪਤਾ ਹੀ ਆ ਵੀ ਆਪਾਂ ਨੂੰ ਦੁੱਧ ਨਾਲ, ਮੈਂ ਤਾਂ ਬਹੁਤ ਦੁੱਧ ਨਾਲ ਨਹਾਤੀ ਹਾਂ ਵੀ, ਠੀਕ ਆ, ਹੋਰ ਤਾਂ ਮੈਨੂੰ ਪਤਾ ਨਹੀਂ। ਵੈਸੇ ਛੋਟੇ ਹੁੰਦੇ ਸਾਰੇ ਬੱਚਿਆਂ ਨੂੰ, ਇਸ ਤੋਂ ਪਹਿਲਾਂ ਤਾਂ, ਹੁਣ ਤਾਂ ਬਹੁਤ ਤਰ੍ਹਾਂ ਦੀਆਂ ਸਾਬਣਾਂ ਸੁਬਣਾਂ ਬੱਚਿਆਂ ਵਾਲੀਆਂ ਆ ਗਈਆਂ ਤਕਰੀਬਨ, ਉਹਨਾਂ ਦੇ ਆਪਾਂ ਨੂੰ ਨਾਮ ਹੀ ਨਹੀਂ ਪਤਾ ਲੱਗਦੇ ਵੀ ਕਿੰਨੀਆਂ ਕੁ ਹੈਗੀਆਂ, ਠੀਕ ਆ। ਅਤੇ ਉਹ ਚੀਜ਼ਾਂ ਨਾਲ ਜਿਹੜੇ ਕਿ ਆਪਾਂ ਬੱਚਿਆਂ ਨੂੰ ਨਵਾਉਣ ਲੱਗ ਗਏ ਹਾਂ। ਪਰ ਜਦੋਂ ਆਪਾਂ ਛੋਟੇ ਸੀਗੇ, ਆਪਣੀਆਂ ਮੰਮੀਆਂ ਆਪਾਂ ਨੂੰ ਹਮੇਸ਼ਾ ਦੁੱਧ, ਦਹੀਂ, ਲੱਸੀ ਨਾਲ ਸਿਰ ਧੋਣੇ, ਠੀਕ ਆ। ਅਤੇ ਮੈਂ ਤਾਂ ਅੱਜ ਵੀ ਲੱਸੀ ਨਾਲ ਧੋ ਲੈਂਦੀ ਹਾਂ, ਹਜੇ ਵੀ ਮੈਂ ਕਦੇ ਕਦੇ ਲੱਸੀ ਨਾਲ ਆਪਦੀ ਬੇਟੀ ਦਾ ਵੀ ਸਿਰ ਧੋਣੀ ਆ ਅਤੇ ਮੈਂ ਆਪਦਾ ਵੀ ਧੋ ਲੈਂਦੀ ਹਾਂ। ਜਿੱਦਣ ਮੈਨੂੰ ਐਂ ਲੱਗਦਾ ਵੀ ਇੱਕ ਦੋ ਵਾਰੀ ਸ਼ੈਂਪੂ ਕਰਕੇ ਵਿੱਚ ਦੀ ਇੱਕ ਅੱਧੀ ਵਾਰੀ ਮੈਂ ਲੱਸੀ ਨਾਲ ਸਿਰ ਆਪਦੀ ਬੇਟੀ ਦਾ ਵੀ ਧੋ ਦਿੰਦੀ ਹਾਂ, ਆਪਦਾ ਵੀ ਧੋ ਲੈਂਦੀ ਹਾਂ ਅਤੇ ਬਹੁਤ ਸੋਹਣੇ ਵਾਲ ਹੋ ਜਾਂਦੇ, ਸ਼ੈਂਪੂ ਨਾਲ ਵੀ ਕਿਤੇ ਸੋਹਣੇ ਹੋ ਜਾਂਦੇ ਆ ਵਾਲ। ਅਤੇ ਆਪਾਂ ਪਹਿਲਾਂ ਵੀ ਦੁੱਧ ਨਹੀਂ ਯੂਜ਼ ਕਰਦੇ ਹੁੰਦੇ ਸੀਗੇ ਫੇਸ ਲਈ, ਅਤੇ ਹੁਣ ਤਾਂ ਚਲੋ ਬਹੁਤ ਕੁਛ ਆ ਗਿਆ, ਪਤਾ ਹੀ ਨਹੀਂ। ਅਤੇ ਤੁਸੀਂ ਇਹ ਚੀਜ਼ ਦੇਖਿਓ ਵੀ ਬਹੁਤ ਸਾਰੀਆਂ ਕਰੀਮਾਂ ਦੇ ਵਿੱਚ ਹੈ ਜਿਹੜਾ ਕਿ ਦੁੱਧ ਦਾ ਯੂਜ਼ ਹੋਇਆ ਹੁੰਦਾ। ਬਹੁਤ ਸਾਰੀਆਂ ਕਰੀਮਾਂ ਦੇ ਪਿੱਛੋਂ ਜਿਹੜੀ ਉਹਨਾਂ ਦੇ ਚੀਜ਼ਾਂ ਦਿੱਤੀਆਂ ਹੁੰਦੀਆਂ ਨਾ, ਜਿਹੜਾ ਪੜ੍ਹਨ ਵਾਲਾ ਤਾਂ ਆਪਾਂ ਤਾਂ ਕਦੇ ਧਿਆਨ ਹੀ ਨਹੀਂ ਦਿੰਦੇ ਹੈਗੇ ਇਹਨਾਂ ਚੀਜ਼ਾਂ, ਤੁਸੀਂ ਪੜ੍ਹ ਕੇ ਦੇਖਿਆ ਕਰੋ, ਉਹਨਾਂ 'ਚ ਜ਼ਿਆਦਾ ਚੀਜ਼ਾਂ ਆਪਣੀ ਰਸੋਈ 'ਚੋਂ ਹੀ ਪਾਈਆਂ ਹੁੰਦੀਆਂ।
ਕਈ ਕਰੀਮਾਂ ਦੇ ਪਿੱਛੇ ਸਾਰਾ ਕੁਝ ਲਿਖਿਆ ਹੁੰਦਾ ਵੀ ਇਸ ਦੇ ਵਿੱਚ ਕੀ ਕੀ ਚੀਜ਼ ਹੈਗੀ ਆ। ਉਹ ਸਾਰੀਆਂ ਚੀਜ਼ਾਂ ਆਪਣੀ ਰਸੋਈ 'ਚ ਹੀ ਪਈਆਂ ਹੁੰਦੀਆਂ ਆਪਣੇ ਘਰੇ, ਤੇ ਫਿਰ ਉਹ ਆਪਾਂ ਕੈਮੀਕਲ 'ਚ ਮਿਕਸ ਕਰਕੇ ਕਿਉਂ ਲਾਉਣੀਆਂ, ਆਪਾਂ ਸਿੱਧਾ ਡਾਇਰੈਕਟ ਹੀ ਲਾ ਲੈਂਦੇ ਹਾਂ, ਠੀਕ ਹੈ ਨਾ? ਤੇ ਫਰਕ ਆ ਜਿਹੜਾ ਥੋੜ੍ਹਾ ਜਿਹਾ ਟਾਈਮ ਪੈ ਕੇ ਉਹ ਕੈਮੀਕਲ ਆ ਜਿਹੜੇ ਜਲਦੀ ਥੋੜ੍ਹਾ ਜਿਹਾ ਫੜ ਲੈਂਦੇ ਆ, ਪਰ ਉਹਨਾਂ ਦਾ ਜਿਹੜਾ ਅਸਰ ਆ ਫਿਰ ਓਨਾ ਚਿਰ ਹੀ ਹੁੰਦਾ ਜਿੰਨਾ ਚਿਰ ਆਪਾਂ ਯੂਜ਼ ਕਰਦੇ ਆ। ਐਂ ਨਹੀਂ ਹੈਗਾ ਵੀ ਤੁਸੀਂ ਜਦੋਂ ਛੱਡਤੀ ਤੇ ਤੁਹਾਡਾ ਅਸਰ ਨਾ। ਇਹ ਚੀਜ਼ਾਂ ਜਿਹੜੀਆਂ, ਇਹ ਚੀਜ਼ਾਂ ਦਾ ਨੋਰਮਲ ਹੁੰਦਾ, ਇਹਨਾਂ ਦਾ ਜਿਹੜਾ ਰਿਜ਼ਲਟ ਆ ਲੌਂਗ ਲਾਸਟਿੰਗ ਹੁੰਦਾ। ਲਓ ਜੀ, ਹੁਣ ਆਪਾਂ ਵੇਖੋ ਤੁਹਾਨੂੰ ਮੈਂ ਦਿਖਾਉਣੀ ਆ ਕਾਟਨ। ਮੇਰਾ ਨਾ ਫੇਸ ਵੀ ਨਾਲੇ ਨਾ ਮੈਂ ਨਹਾਤੀ ਹੋਈ ਸੀਗੀ, ਦੇਖੋ ਬਹੁਤ ਜ਼ਿਆਦਾ ਡਸਟ ਨਿਕਲਦੀ ਹੈ, ਬਹੁਤ ਜ਼ਿਆਦਾ। ਤੁਸੀਂ ਦੋ ਤਿੰਨ ਵਾਰੀ ਨਾ ਐਵੇਂ ਡਿਪ ਕਰ ਕਰਕੇ ਰਾਤ ਨੂੰ ਜਦੋਂ ਤੁਸੀਂ ਸੌਣਾ ਤੇ ਇਹਦੇ ਨਾਲ ਆਪਦਾ ਫੇਸ ਆ ਜਿਹੜਾ ਕਲੀਨ ਕਰਕੇ ਤੁਸੀਂ ਤੇ ਆਪਦਾ ਜੇ ਫੇਸ ਧੋਣਾ ਪੰਜ ਸੱਤ ਮਿੰਟ ਛੱਡ ਕੇ ਜਦੋਂ ਸੁੱਕ ਜੇ ਜਾਵੇ ਥੋੜ੍ਹਾ ਜਿਹਾ ਤਾਂ ਤੁਸੀਂ ਆਪਦਾ ਫੇਸ ਆ ਜਿਹੜਾ ਧੋ ਲਓ, ਠੀਕ ਆ। ਜੇ ਤੁਸੀਂ ਉਵੇਂ ਸੁੱਕਿਆ ਸੁੱਕ ਜੂਗਾ ਇਹ ਇੱਕ ਦੋ ਮਿੰਟਾਂ 'ਚ ਹੀ ਸੁੱਕ ਜਾਂਦਾ ਨੋਰਮਲ, ਪਤਾ ਹੀ ਨਹੀਂ ਲੱਗਦਾ ਵੀ ਆਪਾਂ ਲਾਇਆ ਸੀ। ਉਵੇਂ ਵੀ ਤੁਸੀਂ ਸੌਂ ਸਕਦੇ ਹੋ, ਸੁਬਾਹ ਉੱਠ ਕੇ ਧੋ ਲਿਓ ਤਾਂ ਤੁਹਾਨੂੰ ਫਰਕ ਦੇਖਿਓ ਕਿੰਨਾ ਮਿਲਦਾ। ਰਾਤ ਨੂੰ ਖਾਸ ਕਰਕੇ ਇਹਦੇ ਨਾਲ ਧੋ ਕੇ ਪਿਆ ਕਰੋ ਕਲੀਨਜਿੰਗ ਕਰਕੇ, ਠੀਕ ਆ, ਕੱਚੇ ਦੁੱਧ ਨਾਲ। ਲਓ ਜੀ, ਹੁਣ ਆਪਾਂ ਇਹ ਜਿਹੜੀ ਕਲੀਨਜਿੰਗ ਕਰ ਲਈ ਹੈ ਚੰਗੀ ਤਰ੍ਹਾਂ, ਠੀਕ ਆ। ਆ ਦੇਖੋ ਤੁਸੀਂ, ਠੀਕ ਆ, ਡਸਟਿੰਗ ਸਾਫ਼ ਹੋ ਗਈ। ਆਪਣੇ ਕੋਲ ਇੰਨਾ ਕੁ ਹੈਗਾ। ਇੱਕ ਆਪਾਂ ਹੋਰ ਚੀਜ਼ ਤੁਹਾਨੂੰ ਦੱਸਦੇ ਆ, ਇਹ ਨਾ ਬਿਲਕੁਲ ਥੋੜ੍ਹਾ ਜਿਹਾ ਲੈਣਾ ਦੁੱਧ, ਹੁਣ ਬਿਲਕੁਲ ਥੋੜ੍ਹਾ ਜਿਹਾ ਲੈਣਾ ਹੈ, ਬਿਲਕੁਲ ਹੀ ਥੋੜ੍ਹਾ ਜਿਹਾ। ਦੇਖਿਓ ਤੁਸੀਂ ਇੰਨਾ ਕੁ, ਯਾਨੀ ਕਿ ਚਮਚ ਕੁ ਤਾਂ ਹੋਊਗਾ ਹੀ, ਚਮਚ ਇੱਕ ਦੁੱਧ ਦਾ ਲੈ ਲੈਣਾ ਤੁਸੀਂ। ਇਹ ਤੁਸੀਂ ਦਿਨ ਵੇਲੇ ਕਰ ਸਕਦੇ ਹੋ, ਜਦੋਂ ਤੁਸੀਂ ਫ੍ਰੀ ਹੋਵੋਗੇ ਦਿਨ ਵੇਲੇ ਕਰ ਲਓ। ਇਹਦੇ ਨਾਲ ਤੁਹਾਡੀ ਜਿਹੜੀ ਫੇਸ ਦੀ ਟੈਨਿੰਗ ਆ ਪੂਰੀ ਰਿਮੂਵ ਹੋ ਜੂਗੀ, ਇੱਕਦਮ ਚਿਹਰਾ ਜਿਹੜਾ ਨਿਖਰਿਆ ਨਿਖਰਿਆ ਲੱਗੂਗਾ। ਇਹ ਟੈਨਿੰਗ ਲਈ ਆ ਖਾਸ ਕਰਕੇ। ਥੋੜ੍ਹਾ ਜਿਹਾ ਦੁੱਧ ਲੈਣਾ, ਥੋੜ੍ਹੀ ਜਿਹੀ ਤੁਸੀਂ ਹਲਦੀ ਲੈਣੀ ਆ, ਕੁਛ ਨਹੀਂ ਹੋਰ ਲੈਣਾ, ਥੋੜ੍ਹੀ ਜਿਹੀ ਹਲਦੀ। ਹਲਦੀ ਮੇਰੇ ਕੋਲ ਤਾਂ ਕਸਤੂਰੀ ਹਲਦੀ ਹੈ, ਤੁਹਾਡੇ ਕੋਲ ਜਿਹੜੀ ਵੀ ਹੈਗੀ ਤੁਸੀਂ ਉਹ ਯੂਜ਼ ਕਰ ਸਕਦੇ ਆ, ਠੀਕ ਆ। ਪਰ ਫੇਸ ਲਈ ਜ਼ਿਆਦਾਤਰ ਕਸਤੂਰੀ ਹਲਦੀ ਜਾਂ ਘਰ ਦੀ ਪਿਆਈ ਪਿਆਈ ਵੀ ਹਲਦੀ ਵਰਤਿਆ ਕਰੋ, ਕਿਉਂਕਿ ਕਈ ਵਾਰੀ ਆਪਾਂ ਜਿਹੜੀ ਮਾਰਕੀਟ 'ਚੋਂ ਲੈ ਕੇ ਆਉਣੇ ਉਹਦੇ ਵਿੱਚ ਕੈਮੀਕਲ ਵਗੈਰਾ ਹੁੰਦੇ ਆ ਅਤੇ ਫੇਸ 'ਤੇ ਰਿਐਕਸ਼ਨ ਵੀ ਕਰ ਸਕਦੀ ਆ ਕੋਈ, ਠੀਕ ਆ, ਇਸ ਕਰਕੇ। ਅਤੇ ਆਹ ਮੇਰੇ ਕੋਲ ਤਾਂ ਸਪੈਸ਼ਲੀ ਹੈਗੀ ਆ, ਮੈਂ ਥੋੜ੍ਹੀ ਜਿਹੀ ਪਾ ਲਈ ਆ, ਆਪਾਂ ਮਿਕਸ ਕਰ ਲਿਆ, ਹੋਰ ਕੋਈ ਚੀਜ਼ ਨਹੀਂ ਪਾਉਣੀ। ਆ ਦੇਖੋ, ਆਪਾਂ ਤੁਹਾਨੂੰ ਦਿਖਾ ਦਿੰਦੇ ਹਾਂ, ਠੀਕ ਆ। ਖੜ੍ਹ ਜਾਓ, ਕੈਮਰਾ ਸੈੱਟ ਕਰ ਲਈਏ ਆਪਣਾ। ਹੁਣ ਤੁਸੀਂ ਕੀ ਕਰਨਾ, ਇਹੀ ਕਾਟਨ ਆਪਾਂ ਲੈ ਲਈ ਆ, ਠੀਕ ਆ, ਇਹਦੇ ਨਾਲ ਫੇਸ ਆ ਜਿਹੜਾ ਸਾਫ਼ ਕਰਨਾ।
ਐਵੇਂ ਨਾ ਲਗਾ ਜੇ ਲੈਣਾ ਇਹ ਤੁਸੀਂ, ਜਿਵੇਂ ਆਪਾਂ ਪੈਕ ਜਿਹਾ ਲਗਾਉਣਾ। ਨਹੀਂ ਜ਼ਿਆਦਾ ਨਹੀਂ, ਇਹ ਪਤਲਾ ਪਤਲਾ ਹੀ ਖੜਦਾ, ਐ ਨਹੀਂ ਹੈਗਾ ਵੀ ਇਹ ਖੜੂ ਉੱਪਰ, ਬਸ ਐਵੇਂ। ਇਹ ਜਿਵੇਂ ਧੁੱਪ ਜੀ ਨਾਲ ਹੋ ਜਾਂਦਾ ਨਾ ਸਕਿਨ, ਧੁੱਪ ਨਾਲ ਜਿਨ੍ਹਾਂ ਦੀ ਸਕਿਨ ਆ ਜਿਹੜੀ ਧੁੱਪ ਨਾਲ ਐ ਜਲਨ ਜੇ ਲੱਗ ਜਾਂਦੀ ਆ, ਮਤਲਬ ਕੀ ਕਹਿ ਸਕਦੇ ਆ ਉਹਨੂੰ, ਉਸ ਚੀਜ਼ ਨੂੰ, ਧੁੱਪ ਨਾਲ ਮੱਚ ਜੇ ਜਾਂਦੀ ਆ ਸਕਿਨ, ਐਂ ਹੋ ਜਾਂਦੀ ਆ ਜਿਵੇਂ ਕੁਛ ਜਲਿਆ ਹੁੰਦਾ ਆਪਣਾ, ਕੁਛ ਮੱਚਿਆ ਹੋਇਆ, ਬਾਅਦ ਚੋਂ ਐਵੇਂ ਹੋ ਜਾਂਦਾ, ਉਵੇਂ ਹੋ ਜਾਂਦੀ। ਉਹ ਸਕਿਨ ਲਈ ਬਹੁਤ ਵਧੀਆ ਚੀਜ਼ ਆ ਇਹ। ਉਹ ਸਕਿਨ ਆ ਜਿਹੜੀ ਨਾਰਮਲ ਹੋ ਜੂਗੀ ਹੌਲੀ ਹੌਲੀ। ਤੁਸੀਂ ਇਹ ਚੀਜ਼ ਨੂੰ ਜਿਵੇਂ ਧੁੱਪ 'ਚ ਜਾਂਦੇ ਆ ਤੇ ਮੱਚਦੀ ਆ ਨਾ ਤੁਹਾਡੀ ਸਕਿਨ, ਇਹ ਚੀਜ਼ ਲਾਉਣੀ ਤੁਸੀਂ ਸ਼ੁਰੂ ਕਰੋ। ਲਓ ਜੀ, ਲਓ ਜੀ, ਠੀਕ ਆ। ਆਪਾਂ ਹੱਥਾਂ ਤੇ ਵੀ ਆਪਦਿਆਂ ਤੇ ਯੂਜ਼ ਕਰ ਲੈਂਦੇ ਐਵੇਂ। ਤਾਂ ਪੰਜ ਸੱਤ ਮਿੰਟ ਤੁਸੀਂ ਰੱਖਣਾ, ਜਦੋਂ ਇਹ ਸੁੱਕ ਜੇ ਜਾਵੇ ਥੋੜ੍ਹਾ ਜਿਹਾ ਤਾਂ ਉਸ ਤੋਂ ਬਾਅਦ ਤੁਸੀਂ ਆਪਦਾ ਫੇਸ ਹੈ ਜਿਹੜਾ ਧੋ ਦੇਣਾ, ਵਾਸ਼ ਕਰ ਲੈਣਾ, ਠੀਕ ਆ, ਨਾਰਮਲ ਪਾਣੀ ਨਾਲ ਜਿਹੜਾ ਵੀ ਤੁਸੀਂ ਯੂਜ਼ ਕਰਦੇ ਹੋ ਟੂਟੀ ਦਾ, ਠੀਕ ਆ। ਜਦੋਂ ਇਹ ਸੁੱਕ ਗਿਆ ਚੰਗੀ ਤਰ੍ਹਾਂ। ਲਓ ਜੀ, ਆਪਾਂ ਹੱਥ ਵੀ ਆਪਦੇ ਕਰ ਲਵਾਂਗੇ। ਚਲੋ ਮੇਰਾ ਫਿਨਿਸ਼ ਹੋ ਗਿਆ, ਮੈਂ ਇੰਨਾ ਕੁ ਬਣਾਇਆ ਸੀ। ਲਓ ਜੀ, ਹੁਣ ਆਪਾਂ ਪੰਜ ਕੁ ਮਿੰਟਾਂ ਨੂੰ ਜਿਹੜਾ ਫੇਸ ਆਪਣਾ ਧੋ ਦਾਂਗੇ, ਠੀਕ ਆ। ਤੇ ਧੋ ਕੇ ਫਿਰ ਤੁਹਾਨੂੰ ਆਪਾਂ ਦਿਖਾਉਣੇ ਆ ਵੀ ਫੇਸ ਤੇ ਕਿੰਨਾ ਜ਼ਿਆਦਾ ਫਰਕ ਪੈਂਦਾ।